ਤੇ ਸਰਦਾਰ avtar singh ਜੀ, ਕਾਂਗਰਸ ਦੇ ਉਮੀਦਵਾਰਾਂ ਤੇ ਕੀ ਕਹੋਗੇ? ਕਿਹੋ ਜਿਹੇ ਉਮੀਦਵਾਰ ਕਾਂਗਰਸ ਨੇ ਐਲਾਨੇ ਹੈਗੇ ਆ? ਕੁਝ ਸੀਟਾਂ ਤੇ ਅਜੇ ਵੀ ਜਿਹੜਾ ਹੈਗਾ ਬਾਕੀ ਹੈਗਾ ਕੰਮ ਅਜੇ।
ਹਾਂਜੀ ਹਾਂਜੀ ਸੋ ਕਾਂਗਰਸ ਨੇ ਵੀ ਕੁਝ ਐਲਾਨ ਕਰਿਆ, ਜਿਸ ਤਰ੍ਹਾਂ sukhpal singh khaira ਇੱਥੋਂ ਆ ਗਏ ਨੇ ਸੰਗਰੂਰ ਤੋਂ, ਜੀਤ ਮਹਿੰਦਰ ਸਿੰਘ ਸਿੱਧੂ ਆ ਜਿਹੜੇ ਬਠਿੰਡਾ ਤੋਂ ਆ ਗਏ ਨੇ, ਡਾਕਟਰ ਅਮਰ ਸਿੰਘ ਨੂੰ ਫਤਿਹਗੜ੍ਹ ਸਾਹਿਬ ਤੋਂ ਉਹਨਾਂ ਨੇ ਰਿਟੇਨ ਆ ਜਿਹੜਾ ਰੱਖ ਲਿਆ ਹੋਇਆ ਹੈ ਨਾ।
ਹੂੰ
ਸੋ ਅੰਮ੍ਰਿਤਸਰ ਸਾਹਿਬ ਤੋਂ ਵੀ ਉਹਨਾਂ ਨੇ ਗੁਰਜੀਤ ਸਿੰਘ ਔਜਲਾ ਨੂੰ ਹੈਗੀ ਆ ਜਿਹੜੀ ਉਹ ਟਿਕਟ ਦੇ ਦਿੱਤੀ ਹੋਈ ਆ ਨਾ। ਸੋ ਗੁਰਦਾਸਪੁਰ ਤੋਂ ਹਲੇ ਉਹਨਾਂ ਨੇ ਜਿਸ ਤਰ੍ਹਾਂ ਹੈਗਾ ਵੀ ਨਹੀਂ ਕੋਈ ਐਲਾਨਿਆ, ਤੇ ਹੁਸ਼ਿਆਰਪੁਰ ਵਾਲੀ ਸੀਟ ਤੇ ਵੀ ਹਲੇ ਉਹ ਕੰਮ ਕਰ ਰਹੇ ਹੈਗੇ ਨੇ। ਇਸ ਕਰਕੇ ਹਾਲੇ ਉਹਨਾਂ ਨੇ ਕੁਛ ਕੈਂਡੀਡੇਟ ਐਲਾਨੇ ਆ। ਲੁਧਿਆਣੇ ਉਹਨਾਂ ਦਾ ਕਾਫੀ ਜਿਸ ਤਰ੍ਹਾਂ ਹੋਇਆ ਹੋਇਆ ਵੀ ਲੁਧਿਆਣੇ ਤੋਂ ਉਹ ਕੋਈ ਵੱਡਾ ਕੈਂਡੀਡੇਟ ਦੇਣਾ ਚਾਹੁੰਦੇ ਆ।
ਜੀ
ਮਨੀਸ਼ ਤਿਵਾੜੀ ਨੂੰ ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਚੁੱਕ ਕੇ ਚੰਡੀਗੜ੍ਹ ਵਾਲੀ ਸੀਟ ਆ ਉਹ ਆਪਾਂ ਪ੍ਰੈਡਿਕਟ ਕਰਿਆ ਸੀਗਾ ਵੀ ਉਹ ਉੱਥੇ ਜਾਣਾ ਚਾਹੁੰਦੇ ਹੈਗੇ ਆ।
ਜੀ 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 ਬਿਲਕੁਲ ਉੱਥੋਂ ਦੇਤੀ ਆ।
ਸੋ ਇਸ ਕਰਕੇ ਕਾਂਗਰਸ ਨੇ ਕੁਛ ਜਿਹੜੇ ਉਮੀਦਵਾਰ ਆ ਹਾਲੇ ਆਪਣੇ ਐਲਾਨ ਕਰੇ ਹੈਗੇ ਆ, ਪੰਜ ਜਾਂ ਛੇ ਉਮੀਦਵਾਰ ਆ ਜਿਹੜੇ ਉਹਨਾਂ ਦੇ ਐਲਾਨ ਹੋਏ ਹੈਗੇ ਆ।
ਹੂੰ
ਉਹ ਤੋਂ ਬਾਅਦ ਹਾਲੇ ਫਰੀਦਕੋਟ ਉਹਨਾਂ ਦਾ ਖਾਲੀ ਪਿਆ ਹੈਗਾ, ਫਰੀਦਕੋਟ ਤੋਂ ਉਹਨਾਂ ਨੇ ਕੋਈ ਐਲਾਨ ਨਹੀਂ ਕਰਿਆ।
ਹੂੰ
ਫਰੀਦਕੋਟ ਤੋਂ ਸੁਖਵਿੰਦਰ ਸਿੰਘ ਡੈਨੀ ਸਾਬਕਾ ਐਮ ਐਲ ਏ ਰਹੇ ਆ, ਉਹ ਟਰਾਈ ਕਰ ਰਹੇ ਹੈਗੇ ਆ। ਇਹ ਤੋਂ ਬਿਨਾਂ aam aadmi party ਛੱਡ ਕੇ ਗਏ ਮਾਸਟਰ ਬਲਦੇਵ ਸਿੰਘ, ਉਹਨਾਂ ਦੇ ਨਾਂ ਦੀ ਵੀ ਜਿਹੜੀ ਚਰਚਾ ਹੋ ਰਹੀ ਹੈ।
ਹੂੰ
ਇੱਕ ਪਰਮਿੰਦਰ ਸਿੰਘ ਡਿੰਪਲ ਆ ਜਿਹੜੇ ਆ ਕਾਂਗਰਸ ਪਾਰਟੀ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਆ, ਜਾਂ ਬੀਬੀ ਅਮਰਜੀਤ ਕੌਰ ਸਾਹੋ ਕੇ, ਸੋ ਉਹ ਪੁਰਾਣੇ ਵਰਕਰ ਆ ਕਾਂਗਰਸ ਦੇ।
ਹੂੰ
ਉਹਨਾਂ it means Muhammad Sadiq ਦਾ ਉੱਥੋਂ ਪੱਤਾ ਕੱਟਿਆ ਜਾ ਰਿਹਾ ਹੈ। ਸੋ ਮੁਹੰਮਦ ਸਦੀਕ ਨੂੰ ਇਸ ਵਾਰ ਸੌਰੀ ਫਰੀਦਕੋਟ ਤੋਂ ਜਿਹੜੀ ਸੀਟ ਨਹੀਂ ਮਿਲਣ ਜਾ ਰਹੀ।
ਜੀ ਜੀ
ਸੋ ਕਾਂਗਰਸ ਦਾ ਕਿਉਂਕਿ ਉਹ ਸਾਰੀ ਉਹ ਇੰਡੀਆ ਦੀ ਲਿਸਟ ਜਾਰੀ ਹੁੰਦੀ ਆ, ਉਹਦੇ ਚੋਂ ਪੰਜ ਛੇ ਨਾਂ ਜਿਹੜੇ ਆ ਜਾਂਦੇ ਆ।
ਹੂੰ
ਸੋ ਪੰਜ ਛੇ ਸੀਟਾਂ ਤੇ ਜਿਹੜਾ ਹੈਗਾ ਕਾਂਗਰਸ ਨੇ ਆਪਣੇ ਉਮੀਦਵਾਰ ਆ ਜਿਹੜੇ ਦੇ ਦਿੱਤੇ ਹੋਏ ਆ।
ਹੂੰ ਹੂੰ
ਹਾਲੇ ਕਰੂਸ਼ੀਅਲ ਸੀਟਾਂ ਨੇ ਜਿਹੜੀਆਂ, ਸੋ ਅਨੰਦਪੁਰ ਸਾਹਿਬ ਵਾਲੀ ਹਲੇ ਪਈ ਆ।
ਹੂੰ
ਅਨੰਦਪੁਰ ਸਾਹਿਬ ਤੋਂ ਰਾਣਾ ਗੁਰਜੀਤ ਸਿੰਘ ਆ ਬੜੀ ਪੱਧਰੀ ਪੱਧਰ ਤੇ ਕਰ ਰਹੇ ਆ ਟਰਾਈ।
ਹੂੰ
ਇਹ ਤੋਂ ਬਿਨਾਂ ਮਿਸਟਰ ਕੇ ਪੀ ਰਾਣਾ ਜਿਹੜੇ ਕਿ ਉਸ ਇਲਾਕੇ ਦੇ ਹੀ ਰਹਿਣ ਵਾਲੇ ਨੇ, ਨੰਗਲ ਤੋਂ ਰਹਿਣ ਵਾਲੇ ਨੇ, ਉਹਨਾਂ ਦਾ ਜਿਹੜਾ ਹੈਗਾ ਵੀ ਕਾਫੀ ਜ਼ੋਰ ਲੱਗਿਆ ਹੋਇਆ, ਤੇ ਹੋਰ ਜਿਹੜੇ ਲੋਕ ਨੇ ਉਹ ਟਰਾਈ ਕਰ ਰਹੇ ਹੈਗੇ ਆ।
ਜੀ।